ਚ ਪਾਇਆ ਹੋਇਆ ਚਾਲੂ ਇਨਸਾਨ ਨੇ, ਚੱਕ ਦਿੱਤੇ ਪਰਦੇ ਆ ਖਾਸੇ ਵਿਗਿਆਨ ਨੇ। ਇਹ ਵੀ ਸਾਇੰਸਦਾਨਾਂ ਦਾ ਹੈ ਹੱਠ ਜੱਟੀਏ, ਉੱਤੇ ਨੀਲੀ ਛੱਤ ਥੱਲੇ। ਹੌਲੀ ਹੌਲੀ ਸਭ ਕੁਝ ਅਲੋਪ ਹੋ ਜਾਣਾ ਏ। ਨਾਨਕ, ਕਬੀਰ, ਫਰੀਦ, ਰਵਿਦਾਸ ਦਾ ਕਿਰਤ ਵਾਲਾ ਫਾਰਮੂਲਾ ਸੱਚ ਹੋ ਜਾਣਾ ਏ। ਬਹਿ ਕੇ ਪੀਣਾ ਤੂੰ ਦਰਾਂ ਦੇ ਵਿੱਚ ਛੱਡ ਜੱਟੀਏ, ਉੱਤੇ ਨੀਲੀ ਛੱਤ ਥੱਲੇ।
ਮਾੜਾ ਜਿਹੜੇ ਕਹਿੰਦੇ, ਮੇਰੀ ਇੱਕ ਗੱਲ ਸੁਣ ਲਓ, ਅੜਬ ਪੰਜਾਬੀ ਜਾ ਕੇ ਨੈੱਟ ਉੱਤੇ ਸੁਣ ਲਓ। ਨਵੇਂ ਕੀ ਪੁਰਾਣੇ ਸਾਰੇ ਦਿਲਾਂ ਵਿੱਚ ਵੱਜਦੇ, ਰੱਜ ਰੱਜ ਤੁਸੀਂ ਮਾੜੇ ਚੰਗੇ ਤਾਣੇ ਬੁਣ ਲਓ। ਮਾਨ ਜਾਣੇ ਜਿੰਦ ਉਹਦੇ ਨਾਮ ਕੀਤੀ ਏ, ਜਿਹੜਾ ਸਦਾ ਹੀ ਸੁਣਾਉਂਦਾ ਹੱਡ ਬੀਤੀ ਏ। ਦਿਖੇ ਗੀਤਾਂ 'ਚ ਈਮਾਨ ਬੇਈਮਾਨ ਦੇ, ਗੀਤਾਂ 'ਚ ਈਮਾਨ ਬੇਈਮਾਨ ਦੇ। ਕਹਿੰਦੀ ਹੈੱਡਫੋਨ ਲਾ ਕੇ ਬੈਠੇ ਰਹਿੰਦੇ ਹੋ, ਮੈਂ ਕਿਹਾ ਸੁਣਦਾ ਆ ਗੀਤ Babbu Maan ਦੇ। ਹੈੱਡਫੋਨ ਲਾ ਕੇ ਬੈਠੇ ਰਹਿੰਦੇ ਹੋ, ਅਸੀਂ ਪੱਕੇ ਫੈਨ ਕੂੜੇ ਬੇਈਮਾਨ ਦੇ। ਹੈੱਡਫੋਨ ਲਾ ਕੇ ਬੈਠੇ ਰਹਿੰਦੇ।